ਪਰਮ ਸਤਿਕਾਰਯੋਗ ਗੁਰੂ ਖਾਲਸਾ ਸਾਧ ਸੰਗਤ ਜੀ, ਤੇਰੀ ਸੇਵਾ ਤੁਝ ਤੇ ਹੋਵੇ ਔਰ ਨ ਦੂਜਾ ਕਰਤਾ, ਭਗਤ ਤੇਰਾ ਸੋਈ ਤੁਧ ਭਾਵੇ ਜਿਸਨੋ ਤੂੰ ਰੰਗ ਧਰਤਾ। ਗੁਰਾਂ ਦੀ ਸੇਵਾ ਗੁਰਾਂ ਤੋਂ ਆਪ ਹੀ ਹੋ ਸਕਦੀ ਹੈ। ਪਹਿਲੇ ਪਾਤਸ਼ਾਹ ਦੀ ਦੂਜੇ ਸਤਿਗੁਰਾਂ ਨੇ ਸੇਵਾ ਕੀਤੀ, ਹੋਰ ਕੋਈ ਨਹੀਂ ਸੀ ਕਰ ਸਕਿਆ। ਪੁੱਤਰ ਵੀ ਆਗਿਆ ਦਾ ਪਾਲਣ ਨਹੀਂ ਸੀ ਕਰ ਸਕੇ। ਖੇਤੀ ਕਰਵਾਈ, ਦਸ ਦਿਨ ਤੱਕ ਲੰਗਰ ਬੰਦ ਕਰ ਦਿੱਤਾ। ਬਹੁਤ ਸਿੱਖ ਘਰਾਂ ਨੂੰ ਚੱਲ ਗਏ ਸਨ। ਫਿਰ ਹਰ ਰੋਜ਼ ਲੰਗਰ ਕਰ ਦਿੱਤਾ। ਜਦ ਖੇਤੀ ਪੱਕ ਗਈ ਤਾਂ ਕਟਵਾ ਕੇ ਖਲਵਾੜੇ ਲਵਾ ਲਏ। ਫਿਰ ਹੁਕਮ ਕੀਤਾ ਕਿ ਅੱਗ ਲਾ ਦਿਓ, ਤਾਂ ਬਹੁਤ ਸਾਰੇ ਸਿੱਖ ਜਵਾਬ ਦੇ ਗਏ, ਪਰ ਆਗਿਆਕਾਰ ਸਿੱਖਾਂ ਨੇ ਸਾੜ ਦਿੱਤੀ। ਫਿਰ ਧਾਨਕ ਰੂਪ ਧਾਰ ਕੇ ਹੋਰ ਪਰਖ ਕੀਤੀ। ਲੱਸੀ ਦੇ ਛਿੱਟੇ ਸਰੀਰ ਤੇ ਪਾ ਲਏ, ਲੱਕ ਨਾਲ ਵਣ ਲਪੇਟ ਕੇ ਫਿਰ ਛੁਰਾ ਪਾ ਲਿਆ। ਕੁੱਤੇ ਕੁੱਤੀਆਂ ਮਗਰ ਲਾ ਲਏ, ਜਿਹੜਾ ਸਿੱਖ ਲਾਗੇ ਆਵੇ ਉਹਦੇ ਕੁਤਕਾ ਮਾਰ ਕੇ ਵਾਪਸ ਮੁੜ ਜਾਣ ਲਈ ਕਹਿਣ। ਪਹਿਲਾਂ ਪੈਸੇ ਵਿਖਾਏ, ਕਈ ਪੈਸਿਆਂ ਦੀਆਂ ਪੰਡਾਂ ਬੰਨ੍ਹ ਕੇ ਘਰਾਂ ਨੂੰ ਲੈ ਆਏ। ਫਿਰ ਰੁਪਏ ਵਿਖਾਏ, ਕਈ ਰੁਪਇਆਂ ਦੀਆਂ ਪੰਡਾਂ ਬੰਨ੍ਹ ਕੇ ਤੁਰ ਪਏ। ਫਿਰ ਮੋਹਰਾਂ ਵਿਖਾਈਆਂ ਤਾਂ ਸਾਰੇ ਮੋਹਰਾਂ ਦੀਆਂ ਪੰਡਾਂ ਬੰਨ੍ਹ ਕੇ ਲੈ ਆਏ। ਫਿਰ ਹੀਰੇ ਜਵਾਹਰਾਤ ਵਿਖਾਏ, ਕਈ ਇਹਨਾਂ ਦੀਆਂ ਪੰਡਾਂ ਬੰਨ੍ਹ ਕੇ ਪਿੱਛੇ ਮੁੜ ਆਏ। ਆਖਰ ਚਾਰ ਸਿੱਖ ਰਹਿ ਗਏ, ਭਾਈ ਸਧਾਰਨ, ਭਾਈ ਭਗੀਰਥ, ਬਾਬਾ ਬੁੱਢਾ ਜੀ ਅਤੇ ਭਾਈ ਲਹਿਣਾ ਜੀ। ਫਿਰ ਚੌਹਾਂ ਨੂੰ ਆਖਿਆ, ਮੁਰਦਾ ਖਾਓ। ਤਿੰਨੇ ਸਿੱਖ ਝਾੜੀਆਂ ਓਹਲੇ ਲੁਕ ਗਏ। ਕੱਲੇ ਪਾਵਨ ਸ਼੍ਰੀ ਭਾਈ ਲਹਿਣਾ ਜੀ ਇਸ ਪਰਖ ਵਿੱਚ ਪੂਰੇ ਉਤਰੇ। ਜਦੋਂ ਕੱਪੜਾ ਚੁੱਕਿਆ ਤਾਂ ਕੜਾਹ ਪ੍ਰਸ਼ਾਦ ਦਿਖਿਆ। ਉਸ ਵਕਤ ਸਾਰਾ ਖੇਲ ਅਲੋਪ ਕਰਕੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪਾਵਨ ਸ਼੍ਰੀ ਲਹਿਣਾ ਜੀ ਨੂੰ ਆਪਣਾ ਸਰੂਪ ਹੀ ਬਣਾ ਲਿਆ ਅਤੇ ਨਾਮ ਸ੍ਰੀ ਗੁਰੂ ਅੰਗਦ ਦੇਵ ਜੀ ਰੱਖਿਆ। ਗੁਰੂ ਅੰਗਦ ਗੁਰ ਅੰਗ ਤੇ ਗੰਗੋ ਜਾਨ ਤਰੰਗ ਉਠਾਇਆ। ਇਸੇ ਤਰ੍ਹਾਂ ਸ੍ਰੀ ਗੁਰੂ ਅੰਗਦ ਦੇਵ ਜੀ ਪਾਸ ਬੱਤੀ ਸਾਲ ਦੀ ਉਮਰ ਵਿੱਚ ਸ੍ਰੀ ਗੁਰੂ ਅਮਰਦਾਸ ਜੀ ਖਡੂਰ ਸਾਹਿਬ ਪਹੁੰਚ ਕੇ ਰਾਤ ਦਿਨ ਲਗਾਤਾਰ ਸੇਵਾ ਵਿੱਚ ਲੱਗ ਗਏ। ਗੁਰੂ ਜੀ ਦੇ ਇਸ਼ਨਾਨ ਲਈ ਬਿਆਸ ਦਰਿਆ ਤੋਂ ਜਲ ਦੀ ਗਾਗਰ ਭਰ ਕੇ ਲਿਆਉਂਦੇ ਸਨ। ਸਵਾ ਪਹਿਰ ਤੇ ਤੜਕੇ ਗੁਰੂ ਸਾਹਿਬ ਦਾ ਇਸ਼ਨਾਨ ਕਰਵਾਉਂਦੇ ਸਨ। ਇਉਂ ਚੁਰਾਸੀ ਸਾਲ ਦੀ ਉਮਰ ਤੱਕ ਬੇਅੰਤ ਸੇਵਾ ਕੀਤੀ। ਸਾਲ ਪਿੱਛੋਂ ਇੱਕ ਸਰੋਪਾ ਮਿਲਦਾ, ਉਹ ਸੀਸ ਤੇ ਸਜਾ ਲੈਂਦੇ। ਸਿਰ ਉੱਪਰ ਗਿਆਰਾਂ ਸਰੋਪਿਆਂ ਦਾ ਮੁਕਟ ਬਣ ਗਿਆ। ਸਿਰ ਵਿੱਚ ਚਾਂਦੀ ਭਾਵ ਸਿੱਕਰੀ ਪੈ ਗਈ, ਹੱਥ ਪੈਰ ਫੁੱਟ ਗਏ। ਜਦੋਂ ਸੇਵਾ ਦੇ ਫਲ ਦਾ ਸਮਾਂ ਆਇਆ ਤਾਂ ਫੱਗਣ ਦਾ ਮਹੀਨਾ ਸੀ, ਸਰਦੀ ਸੀ। ਉਸ ਦਿਨ ਵਰਖਾ ਬੜੀ ਹੋਈ। ਗਾਗਰ ਜਲ ਨਾਲ ਭਰ ਕੇ ਲਈ ਆਉਂਦੇ ਸਨ। ਰਸਤੇ ਵਿੱਚ ਚਿੱਕੜ ਬਹੁਤ ਸੀ, ਜਿਸ ਕਰਕੇ ਆਪ ਜੀ ਦਾ ਚਰਨ ਜੁਲਾਹਿਆਂ ਦੇ ਤਾਣੀ ਵਾਲੇ ਕਿੱਲੇ ਨਾਲ ਲੱਗ ਕੇ ਉਖੜ ਗਿਆ, ਪਰ ਗਾਗਰ ਨਹੀਂ ਡਿੱਗਣ ਦਿੱਤੀ। ਜੁਲਾਹੇ ਨੇ ਅੰਦਰੋਂ ਹੀ ਆਵਾਜ਼ ਦਿੱਤੀ, ਕੌਣ ਹੈ? ਸਤਿਗੁਰਾਂ ਕਿਹਾ, ਮੈਂ ਸਿੱਖ ਹਾਂ। ਪੁੱਛਿਆ, ਕਿਹੜਾ ਸਿੱਖ ਹੈ? ਤਾਂ ਜੁਲਾਹੀ ਵਿੱਚੋਂ ਹੀ ਬੋਲ ਪਈ, ਅਮਰੂ ਨਿਥਾਵਾ ਹੋਵੇਗਾ, ਹੋਰ ਇਸ ਵੇਲੇ ਕੌਣ ਹੋਣਾ ਏ? ਗੁਰੂ ਅਮਰਦਾਸ ਜੀ ਨੇ ਕਿਹਾ, ਕਮਲੀਏ, ਮੈਂ ਨਿਥਾਵਾ ਥੋੜ੍ਹੀ ਹਾਂ, ਮੇਰੇ ਤਾਂ ਨਿਥਾਵਿਆਂ ਦੇ ਥਾਂ ਸ੍ਰੀ ਗੁਰੂ ਅੰਗਦ ਦੇਵ ਜੀ ਹਨ। ਤਾਂ ਉਹ ਜੁਲਾਹੀ ਝਟਪਟ ਕਮਲੀ ਹੋ ਗਈ। ਮਾਤਾ ਸਭਰਾਈ ਵਾਲੇ ਗੁਰਦੁਆਰੇ ਲੰਗਰ ਹੁੰਦਾ ਸੀ ਅਤੇ ਮੱਲ ਅਖਾੜੇ ਗੁਰੂ ਜੀ ਸਮਾਧੀ ਵਿੱਚ ਸਥਿਤ ਹੋਇਆ ਕਰਦੇ ਸਨ। ਇੱਥੇ ਹੀ ਹੁਮਾਯੂੰ ਬਾਦਸ਼ਾਹ ਆਇਆ ਸੀ। ਬੱਚਿਆਂ ਨੂੰ ਵੀ ਇੱਥੇ ਹੀ ਪੜ੍ਹਾਇਆ ਕਰਦੇ ਸਨ। ਗਾਗਰ ਲਿਆ ਕੇ ਇਸ਼ਨਾਨ ਕਰਵਾਇਆ।
ਪਰ ਗੱਲ ਕੋਈ ਨਹੀਂ ਦੱਸੀ। ਗੁਰੂ ਜੀ ਇਸ਼ਨਾਨ ਕਰਕੇ ਸਮਾਧੀ ਵਿੱਚ ਸਥਿਤ ਹੋ ਗਏ। ਜਦੋਂ ਦਿਨ ਚੜ੍ਹਿਆ ਤਾਂ ਜੁਲਾਹਾ ਆਪਣੀ ਘਰਵਾਲੀ ਨੂੰ ਲੈ ਕੇ ਆਇਆ। ਗੁਰੂ ਅੰਗਦ ਦੇਵ ਜੀ ਦੇ ਆਉਣ ਦਾ ਕਾਰਨ ਪੁੱਛਿਆ ਤਾਂ ਜੁਲਾਹੇ ਨੇ ਬੀਤੀ ਰਾਤ ਵਾਲੀ ਸਾਰੀ ਗੱਲ ਦੱਸ ਦਿੱਤੀ। ਸ੍ਰੀ ਗੁਰੂ ਅੰਗਦ ਦੇਵ ਜੀ ਨੇ ਕਿਹਾ, ਇਹ ਗੁਰੂ ਕਾ ਸਥਾਨ ਹੈ, ਤੁਸੀਂ ਥਾਂ ਦੇ ਪੈਸੇ ਲੈ ਲਵੋ ਤੇ ਇਹ ਘਰ ਛੱਡ ਕੇ ਕਿਤੇ ਹੋਰ ਚਲੇ ਜਾਵੋ। ਜੁਲਾਹਾ ਮੰਨ ਗਿਆ ਤਾਂ ਸਤਿਗੁਰਾਂ ਨੇ ਮਾਇਆ ਦੇ ਕੇ ਉਹ ਥਾਂ ਖਰੀਦ ਲਈ ਤੇ ਕਿਰਪਾ ਕਰਕੇ ਜੁਲਾਹੀ ਵੀ ਰਾਜ਼ੀ ਕਰ ਦਿੱਤੀ। ਫਿਰ ਉਹ ਕਰੀਰ ਦਾ ਕਿੱਲਾ ਹਰਾ ਹੋ ਗਿਆ ਸੀ। ਸ੍ਰੀ ਗੁਰੂ ਅਮਰਦਾਸ ਜੀ ਨੇ ਇੰਨੀ ਕਠਿਨ ਸੇਵਾ ਕੀਤੀ। ਬਾਅਦ 'ਚ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਸ੍ਰੀ ਗੁਰੂ ਅਮਰਦਾਸ ਜੀ ਨੂੰ ਗੁਰਤਾ ਗੱਦੀ ਬਖਸ਼ੀ ਅਤੇ ਨਾਲ ਹੀ ਇਹ ਬਾਰਾਂ ਵਰ ਦਿੱਤੇ: ਨਿਥਾਵਿਆਂ ਦੇ ਥਾਂਵ, ਨਿਧਿਰਿਆਂ ਦੀ ਧਿਰ, ਨਿਗੱਤਿਆਂ ਦੀ ਗਤ, ਨਿਪੱਤਿਆਂ ਦੀ ਪੱਤ, ਨਿਆਸਰਿਆਂ ਦੇ ਆਸਰੇ, ਨਿਓਟਿਆਂ ਦੀ ਓਟ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ। ਧੰਨ ਹਨ ਗੁਰੂ ਸਾਹਿਬ ਜੋ ਇਤਨੇ ਪਰਉਪਕਾਰੀ ਹੁੰਦੇ ਹੋਏ ਫਿਰ ਵੀ ਨਿਮਰਤਾ ਰੱਖਦੇ ਹਨ। ਗੁਰ ਸੇਵਾ ਤੇ ਸੁਖ ਉਪਜੈ ਫਿਰ ਦੁੱਖ ਨਾ ਲੱਗੇ ਆਏ। ਸਤਿਗੁਰਾਂ ਦੀ ਸੇਵਾ ਕਰਨ ਨਾਲ ਸੁੱਖ ਉਤਪੰਨ ਹੁੰਦਾ ਹੈ। ਜੋ ਪੁਰਸ਼ ਨੇਮ ਨਾਲ ਗੁਰਾਂ ਦੀ ਸੇਵਾ ਕਰਦਾ ਹੈ, ਉਸ ਨੂੰ ਫਿਰ ਦੁੱਖ ਨਹੀਂ ਲੱਗਦਾ। ਗੁਰਾਂ ਦੀ ਸੇਵਾ ਕਰਕੇ ਹਰ ਪ੍ਰਕਾਰ ਦਾ ਸੁੱਖ ਪੈਦਾ ਹੁੰਦਾ ਹੈ। ਫਿਰ ਅਗਿਆਨ ਦਾ ਦੁੱਖ, ਬਾਲਕ ਅਵਸਥਾ ਵਿੱਚ ਚੰਚਲਤਾ ਦਾ ਦੁੱਖ, ਜਵਾਨ ਅਵਸਥਾ ਵਿੱਚ ਵਿਸ਼ਿਆਂ ਦਾ ਦੁੱਖ, ਬਿਰਧ ਅਵਸਥਾ ਵਿੱਚ ਝੋਰਿਆਂ ਦਾ ਦੁੱਖ, ਨਰਕ ਵਿੱਚ ਪੈਣ ਦਾ ਅਤੇ ਗਰਭ ਦਾ ਇਤਿਆਦਿਕ ਕੋਈ ਵੀ ਦੁੱਖ ਆ ਕੇ ਨਹੀਂ ਲੱਗਦਾ। ਮੁਰਾਲੇ ਵਾਲੇ ਸੰਤ ਬਿਸ਼ਨ ਸਿੰਘ ਜੀ ਅੰਮ੍ਰਿਤ ਵੇਲੇ ਇੱਕ ਸੌ ਡੋਲ ਪਾਣੀ ਦੇ ਭਰ ਭਰ ਕੇ ਟੂਟੀਆਂ ਵਿੱਚ ਪਾਉਂਦੇ ਰਹੇ, ਫਿਰ ਝਾੜੂ ਦਿੰਦੇ ਅਤੇ ਸੰਗਤ ਨੂੰ ਪੱਖਾ ਕਰਕੇ ਚੱਕੀ ਪੀਂਹਦੇ ਸਨ। ਉਹ ਕਿਹਾ ਕਰਦੇ ਸਨ, ਹੇ ਭਾਈ, ਮਾਣ ਗਵਾਉਣ ਲਈ ਸੇਵਾ ਕਰੀਦੀ ਹੈ। ਅਸੀਂ ਕਿਸ ਪ੍ਰਕਾਰ ਸੇਵਾ ਕਰੀਏ? ਅਸੀਂ ਸੇਵਾ ਕਰੀਏ ਜਿਵੇਂ ਸੇਵਾ ਕੀਤੀ ਭਾਈ ਮੰਝ ਜੀ ਨੇ ਪੰਜਵੇਂ ਪਾਤਸ਼ਾਹ ਜੀ ਦੀ। ਲੰਗਰ ਵਿੱਚ ਲੱਕੜਾਂ ਲਿਆਇਆ ਕਰਦੇ ਸਨ। ਇੱਕ ਦਿਨ ਹਨੇਰੀ ਆਉਣ ਕਰਕੇ ਤੁਰੇ ਆਉਂਦੇ ਰਸਤੇ ਤੋਂ ਉਖੜ ਕੇ ਇੱਕ ਖੂਹ ਵਿੱਚ ਡਿੱਗ ਪਏ। ਪਾਣੀ ਥੋੜ੍ਹਾ ਸੀ, ਲੱਕੜਾਂ ਸਿਰ ਤੇ ਚੁੱਕੀ ਬਹੁਤ ਸਮਾਂ ਪਾਣੀ ਵਿੱਚ ਹੀ ਖੜ੍ਹੇ ਰਹੇ, ਡੋਲੇ ਨਹੀਂ। ਸੇਵਾ ਨਾਲ ਸਤਿਗੁਰਾਂ ਨੂੰ ਪ੍ਰਸੰਨ ਕਰਕੇ ਇਹ ਵਰ ਪ੍ਰਾਪਤ ਕੀਤਾ। ਮੰਝ ਪਿਆਰਾ ਗੁਰੂ ਨੂੰ ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣਹਾਰਾ। ਜਿਵੇਂ ਸੇਵਾ ਕੀਤੀ ਕਾਬਲ ਵਾਲੀ ਮਾਈ ਸੇਵਾ ਨੇ, ਜਿਸ ਦੇ ਨਾਮ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਮਾਈ ਸੇਵਾ ਦਾ ਬਾਜ਼ਾਰ ਬਣਿਆ ਹੋਇਆ ਹੈ। ਜਿਵੇਂ ਸੇਵਾ ਕੀਤੀ ਬਹਿਲੋ ਜੀ ਨੇ, ਪੰਜਵੇਂ ਪਾਤਸ਼ਾਹ ਜੀ ਨੇ ਵਰ ਦਿੱਤਾ ਸੀ, ਭਾਈ ਬਹਿਲੋ ਸਭ ਤੋਂ ਪਹਿਲੋਂ। ਜਿਸ ਤਰ੍ਹਾਂ ਸੇਵਾ ਕੀਤੀ ਭਾਈ ਬਿਧੀ ਚੰਦ ਨੇ ਛੇਵੇਂ ਪਾਤਸ਼ਾਹ ਜੀ ਦੀ, ਮਹਾਰਾਜ ਜੀ ਨੇ ਉਹਨਾਂ ਨੂੰ ਵਰ ਦਿੱਤਾ ਸੀ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਸੇਵਾ ਕੀਤੀ ਸੀ ਭਾਈ ਜੈਤਾ ਜੀ ਨੇ ਨੌਵੇਂ ਸਤਿਗੁਰਾਂ ਦਾ ਸੀਸ ਲਿਆਉਣ ਦੀ। ਸੇਵਾ ਕੀਤੀ ਭਾਈ ਮਹਾਂ ਸਿੰਘ ਨੇ ਮੈਦਾਨੇ ਜੰਗ ਵਿੱਚ ਆਪਾ ਵਾਰ ਕੇ। ਜਿਸ ਤਰ੍ਹਾਂ ਪੱਖੇ ਦੀ ਸੇਵਾ ਕੀਤੀ ਭਾਈ ਕਪੂਰ ਸਿੰਘ ਨਵਾਬ ਨੇ। ਸਰਦਾਰ ਕਪੂਰ ਸਿੰਘ ਦਾ ਜਨਮ ਵਿਰਕ ਜੱਟ ਘਰਾਣੇ ਵਿੱਚ ਸਰਦਾਰ ਸਾਧੂ ਸਿੰਘ ਦੇ ਘਰ ਪਿੰਡ ਫੈਜ਼ਲਪੁਰ ਵਿੱਚ ਸੋਲਾਂ ਸੌ ਸਤਾਨਵੇਂ ਈਸਵੀ ਨੂੰ ਹੋਇਆ। ਸਿੱਖੀ ਸਿਦਕ ਅਤੇ ਗੁਰੂ ਘਰ ਦੀ ਸੇਵਾ ਸਰਦਾਰ ਕਪੂਰ ਸਿੰਘ ਨੂੰ ਵਿਰਸੇ ਵਿੱਚ ਮਿਲੀ। ਜਦੋਂ ਲਾਹੌਰ ਦੇ ਸੂਬੇ ਨੇ ਭਾਈ ਸੁਬੇਗ ਸਿੰਘ ਰਾਹੀਂ ਸ੍ਰੀ ਅਕਾਲ ਤਖਤ ਸਾਹਿਬ ਨਵਾਬੀ ਭੇਜੀ ਤਾਂ ਖਾਲਸੇ ਨੇ ਕਿਹਾ, ਅਸੀਂ ਤੁਰਕਾਂ ਦੀ ਦਿੱਤੀ ਹੋਈ ਨਵਾਬੀ ਨਹੀਂ ਲੈਣੀ। ਭਾਈ ਸੁਭੇਗ ਸਿੰਘ ਨੇ ਕਿਹਾ, ਖਾਲਸਾ ਜੀ, ਤੁਸੀਂ ਕਿਹੜਾ ਮੰਗਣ ਗਏ ਸੀ, ਕਿਰਪਾ ਕਰਕੇ ਲੈ ਲਓ। ਤਾਂ ਖਾਲਸੇ ਨੇ ਕਿਹਾ, ਇਹ ਸੇਵਕ ਦੀ ਚੀਜ਼ ਹੈ, ਭਾਈ ਕਪੂਰ ਸਿੰਘ ਨੂੰ ਦਿਓ। ਭਾਈ ਕਪੂਰ ਸਿੰਘ ਨੇ ਕਿਹਾ, ਮੈਂ ਨਹੀਂ ਲੈਣੀ, ਮੈਂ ਤਾਂ ਪੱਖੇ ਦੀ ਸੇਵਾ ਹੀ ਕਰਾਂਗਾ। ਅਖੀਰ ਵੈਰਾਗ ਵਿੱਚ ਹੰਝੂ ਕੇਰਦਿਆਂ ਬੇਨਤੀ ਕੀਤੀ, ਮੈਂ ਨਵਾਬੀ ਤਾਂ ਲੈ ਲੈਂਦਾ ਹਾਂ, ਖਾਲਸੇ ਦਾ ਬਚਨ ਨਹੀਂ ਮੋੜ ਸਕਦਾ, ਪਰ ਮੇਰੇ ਪਾਸੋਂ ਪੱਖੇ ਦੀ ਸੇਵਾ ਨਾ ਖੋਹਿਓ। ਉਹ ਨਵਾਬੀ ਲੈ ਕੇ ਵੀ ਪੱਖੇ ਦੀ ਸੇਵਾ ਕਰਦੇ ਰਹੇ ਸਨ। ਪਾਣੀ ਢੋਣ ਦੀ ਸੇਵਾ ਭਾਈ ਮੀਂਹ ਨੇ ਕੀਤੀ ਸੀ। ਉਹਨਾਂ ਦੇ ਸਿਰ ਤੇ ਕੀੜੇ ਪੈ ਗਏ ਸਨ, ਪਰ ਉਹ ਨਿਸ਼ਕਾਮ ਸੇਵਾ ਕਰਦੇ ਰਹੇ। ਧਮਤਾਨ ਸਾਹਿਬ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਪ੍ਰਸੰਨ ਹੋ ਕੇ ਨਗਾਰਾ ਅਤੇ ਦੱਖਣੀ ਬੈਲ ਦਿੱਤਾ ਸੀ। ਲੰਗਰ ਚਲਾਉਣ ਦੀ ਆਗਿਆ ਕੀਤੀ ਤੇ ਕਿਹਾ, ਜੋ ਤੇਰੇ ਸਿਰ ਵਿੱਚ ਕੀੜੇ ਪਏ ਹਨ, ਇਹ ਤੇਰੇ ਸੇਵਕ ਬਣ ਕੇ ਮੁਕਤ ਹੋ ਜਾਣਗੇ। ਚੱਕੀ ਪੀਸਣ ਦੀ ਸੇਵਾ ਭਾਈ ਹੇਮੇ ਨੇ ਕੀਤੀ ਸੀ। ਜਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ, ਭਾਈ ਪਿਰਾਣਾ ਜੀ, ਭਾਈ ਜੇਠਾ ਜੀ, ਭਾਈ ਲੰਗਾਹ ਜੀ, ਭਾਈ ਬਿਧੀ ਚੰਦ ਜੀ ਆਦਿਕ ਪੰਜਾਂ ਸਿੱਖ ਸੇਵਕਾਂ ਸਮੇਤ ਪੋਹ ਮਾਘ ਦੇ ਠੰਢ ਵਾਲੇ ਦਿਨ ਸਨ। ਠੱਕਾ ਬੜਾ ਚੱਲਦਾ ਸੀ। ਚੋਹਲਾ ਸਾਹਿਬ ਤੋਂ ਆਉਂਦੇ ਹੋਏ ਖਾਨਪੁਰ ਪਿੰਡ ਵਿੱਚ ਕਿਸੇ ਦੇ ਨਾਂ ਉਤਾਰਾ ਦੇਣ ਤੇ ਭਾਈ ਹੇਮੇ ਦੀ ਛਪਰੀ ਵਿੱਚ ਆਏ ਤਾਂ ਭਾਈ ਹੇਮੇ ਨੇ ਉਸੇ ਵੇਲੇ ਉੱਠ ਕੇ ਬੜਾ ਸਤਿਕਾਰ ਕੀਤਾ। ਆਪਣੀ ਕੰਬਲੀ ਨਾਲ ਸਤਿਗੁਰਾਂ ਦੇ ਚਰਨ ਸਾਫ਼ ਕੀਤੇ, ਫਿਰ ਬਿਸਤਰ ਵਿਛਾ ਕੇ ਉੱਪਰ ਬਿਠਾਇਆ ਤੇ ਆਪਣੇ ਹੱਥੀਂ ਚੱਕੀ ਪੀਸ ਕੇ ਭੋਜਨ ਛਕਾਇਆ ਸੀ। ਸਤਿਗੁਰੂ ਜੀ ਨੇ ਭਾਈ ਹੇਮੇ ਅੱਗੇ ਸਭ ਰਿੱਧੀਆਂ ਸਿੱਧੀਆਂ ਖੜ੍ਹੀਆਂ ਕਰ ਦਿੱਤੀਆਂ। ਭਾਈ ਹੇਮੇ ਨੇ ਬੇਨਤੀ ਕੀਤੀ, ਸਤਿਗੁਰੂ ਜੀ, ਮੈਨੂੰ ਇਹਨਾਂ ਦੀ ਲੋੜ ਨਹੀਂ ਹੈ, ਕਿਰਪਾ ਕਰਕੇ ਨਾਮ ਦਾ ਦਾਨ ਬਖਸ਼ੋ ਜੀ। ਗੁਰੂ ਮਹਾਰਾਜ ਉਹਨਾਂ ਤੇ ਬਹੁਤ ਪ੍ਰਸੰਨ ਸਨ। ਜੋੜੇ ਝਾੜਨ ਦੀ ਸੇਵਾ ਮਹਾਰਾਜ ਸਿੰਘ ਨੇ ਕੀਤੀ ਸੀ। ਇਹ ਭਾਈ ਵੀਰ ਸਿੰਘ ਜੀ ਦੇ ਸੇਵਕ ਸਨ। ਇਹਨਾਂ ਦੇ ਦਾੜ੍ਹੀ ਨਹੀਂ ਸੀ ਆਈ, ਸਿੱਖ ਲੰਕਾ ਦਾ ਚੋਰ ਕਿਹਾ ਕਰਦੇ ਸਨ। ਭਾਈ ਵੀਰ ਸਿੰਘ ਨੇ ਕਿਹਾ, ਤੁਸੀਂ ਸੰਗਤ ਦੇ ਜੋੜਿਆਂ ਦੀ ਧੂੜ ਮੁਖ ਤੇ ਲਾਇਆ ਕਰੋ। ਮਹਾਰਾਜ ਨੇ ਇਸ ਤਰ੍ਹਾਂ ਹੀ ਕੀਤਾ ਤਾਂ ਗੋਡਿਆਂ ਤੱਕ ਲੰਬੀ ਦਾੜ੍ਹੀ ਆ ਗਈ ਸੀ। ਜਿਸ ਤਰ੍ਹਾਂ ਸੇਵਾ ਕੀਤੀ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਹਿਬਜ਼ਾਦਿਆਂ ਅਤੇ ਹੋਰ ਗੁਰਮੁਖ ਪਿਆਰਿਆਂ ਦੀ ਸ਼ਹੀਦੀ ਦਾ ਬਦਲਾ ਲੈਣ ਦੀ। ਜਿਸ ਤਰ੍ਹਾਂ ਸੇਵਾ ਕੀਤੀ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਨੇ ਮੱਸੇ ਰੰਗੜ ਦਾ ਸਿਰ ਵੱਢ ਕੇ ਸ੍ਰੀ ਹਰਿਮੰਦਰ ਸਾਹਿਬ ਆਜ਼ਾਦ ਕਰਵਾਉਣ ਦੀ। ਜਿਸ ਤਰ੍ਹਾਂ ਸੇਵਾ ਕੀਤੀ ਭਾਈ ਅਤੇ ਭਾਈ ਕਾਬਲ ਸਿੰਘ ਨੇ ਨਰਕਧਾਰੀ ਗੁਰਬਚਨੇ ਤੋਂ ਬਦਲਾ ਲੈਣ ਦੀ।
ਭਾਈ ਰਣਜੀਤ ਸਿੰਘ।
ਜਿਸ ਪ੍ਰਕਾਰ ਸੇਵਾ ਕੀਤੀ ਭਾਈ ਬੇਅੰਤ ਸਿੰਘ ਅਤੇ ਭਾਈ ਸਤਵੰਤ ਸਿੰਘ ਨੇ ਬਾਹਮਣੀ ਤੋਂ ਸਿੰਘਾਂ ਦੀਆਂ ਸ਼ਹੀਦੀਆਂ ਅਤੇ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਬੇਅਦਬੀ ਦਾ ਬਦਲਾ ਲੈਣ ਦੀ। ਸੇਵਾ ਕੀਤੀ ਭਾਈ ਹਰਜਿੰਦਰ ਸਿੰਘ ਜਿੰਦਾ ਤੇ ਭਾਈ ਸੁਖਦੇਵ ਸਿੰਘ ਸੁੱਖਾ ਨੇ ਜਨਰਲ ਵੈਦਿਆਂ ਨੂੰ ਸ੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਦੀ ਸਜ਼ਾ ਭੁਗਤਾਉਣ ਦੀ। ਇਉਂ ਜਿਹੜੇ ਮਹਾਂਪੁਰਖ ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਇਸ ਤਰ੍ਹਾਂ ਸੇਵਾ ਕਰਨ ਨਾਲ ਗੁਰੂ ਦੀ ਪ੍ਰਾਪਤੀ ਹੁੰਦੀ ਹੈ। ਜੰਮਣ ਮਰਨਾ ਮਿਟ ਗਿਆ ਕਾਲੇ ਕਾ ਕਿਛ ਨਾ ਬਸਾਏ। ਉਹਨਾਂ ਗੁਰਮੁਖਾਂ ਦਾ ਜੰਮਣਾ ਮਰਨਾ ਮਿਟ ਗਿਆ ਹੈ। ਉਹਨਾਂ ਦਾ ਮਨ ਹਰੀ ਦੇ ਨਾਲ ਮਿਲ ਰਿਹਾ ਹੈ। ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਕਥਨ ਕਰਦੇ ਹਨ, ਮੈਂ ਉਹਨਾਂ ਗੁਰਮੁਖਾਂ ਤੋਂ ਬਲਿਹਾਰ ਜਾਂਦਾ ਹਾਂ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਆਗਿਆ ਵਿੱਚ ਚੱਲਦੇ ਹਨ। ਹਰਿ ਕੇ ਗੁਣ ਹਰਿ ਭਾਵਦੇ ਸੇ ਗੁਰੂ ਤੇ ਪਾਏ, ਜਿਨ ਗੁਰ ਕਾ ਭਾਣਾ ਮੰਨਿਆ ਤਿਨ ਘੁੰਮ ਘੁੰਮ ਜਾਏ। ਭੁੱਲਾਂ ਚੁੱਕਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।